ਬਈ ਪੱਗ ਕਦੇ ਨਕਲੀ ਹੋ ਸਕਦੀ ਆ? ਦਸਤਾਰ ਸਾਨੂੰ ਦਸਵੇਂ ਪਾਤਸ਼ਾਹ ਦੀ ਦਿੱਤੀ ਹੋਈ ਆ, ਇਹ ਨਕਲੀ ਨਹੀਂ ਹੈ। ਦਸਤਾਰ ਆ ਜਿਹੜੀ ਸਾਡੀ, ਇਹ ਨਕਲੀ ਨਹੀਂ ਹੈ। ਦਸਤਾਰ ਕਦੇ ਨਕਲੀ ਨਹੀਂ ਹੋ ਸਕਦੀ। ਦਸਤਾਰ 'ਚ ਫਸਿਆ ਹੋਇਆ ਸਿਰ ਨਕਲੀ ਆ। ਬਿੱਟੂ ਨਕਲੀ ਸਰਦਾਰ ਆ ਔਰ ਦੂਜਾ ਨਕਲੀ ਆ ਕੌਣ ਆ? ਰਾਜਾ ਵੜਿੰਗ। ਕਿਉਂਕਿ ਇਹ ਦੋਨੋਂ ਹੀ ਕਾਂਗਰਸੀਏ ਨੇ। ਇੱਕ ਆ ਦੋ ਕੁ ਮਹੀਨੇ ਪੁਰਾਣਾ ਕਾਂਗਰਸੀ ਆ, ਇਹ ਰਾਜਾ ਵੜਿੰਗ ਬਾਹਰੋਂ ਆਇਆ ਹੋਇਆ ਕਾਂਗਰਸੀ ਆ। ਇਹਨਾਂ ਦੀ ਰਵਾਇਤ ਆ ਕਾਂਗਰਸ ਪਾਰਟੀ ਦੀ ਨਕਲੀ ਗੱਲਾਂ ਕਰਨੀਆਂ। ਦਸਤਾਰ ਦੀ ਗੱਲ ਤੇ, ਦਸਤਾਰ ਦੇ ਬਿਆਨ ਤੇ ਮਾਫੀ ਮੰਗੇ ਰਵਨੀਤ ਬਿੱਟੂ, ਜਾਂ ਸਾਨੂੰ ਇਹ ਦੱਸੇ ਬਈ ਉਹ ਅਸਲੀ ਸਰਦਾਰ ਆ, ਉਹਦੀ ਪੱਗ ਅਸਲੀ ਆ, ਉਹਦਾ ਸਿਰ ਪੱਗ ਅਸਲੀ ਆ, ਸਿਰ ਜਿਹੜਾ ਉਹਦਾ ਵਿੱਚ ਫਸਿਆ ਹੋਇਆ ਰੋਡਾ, ਉਹ ਲੋਕਾਂ ਨੂੰ ਗੁੰਮਰਾਹ ਕਰਨ ਲਈ ਦਸਤਾਰ ਬੰਨ੍ਹਦਾ। ਇਹੀ ਹਾਲ ਆ ਜਿਹੜਾ ਉਹ ਰਾਜੇ ਵੜਿੰਗ ਦਾ, ਉਹਦਾ ਵੀ ਸਿਰ ਨਕਲੀ ਆ। ਜਿਹੜਾ ਇਹ ਬਿੱਟੂ ਆ, ਇਹ ਕਿਸੇ ਦਾ ਵੀ ਨਹੀਂ। ਜਿਹੜੀ ਪਾਰਟੀ ਨੂੰ ਛੱਡ ਕੇ ਆਇਆ ਨਾ ਉਹਦਾ, ਤੇ ਜਿਹੜੀ ਪਾਰਟੀ ਚ ਆਇਆ ਨਾ ਉਹਦਾ। ਇਹੋ ਜਿਹੇ ਜਿਹੜੇ ਭਰੋਸਾ ਜਿਨ੍ਹਾਂ ਦਾ ਕੀਤਾ ਨਹੀਂ ਜਾ ਸਕਦਾ, ਇਹੋ ਜਿਹੇ ਕੈਂਡੀਡੇਟਾਂ ਦੀ ਲੁਧਿਆਣੇ ਨੂੰ ਲੋੜ ਨਹੀਂ ਹੈ। ਅੱਜ ਦੋ ਮੁੱਦਿਆਂ ਦੀ ਗੱਲ ਆ ਜੋ ਅਕਾਲੀ ਦਲ ਉਠਾਉਣਾ ਚਾਹੁੰਦਾ ਤੇ ਸਵਾਲ ਕਰਨਾ ਚਾਹੁੰਦਾ। ਸਰਦਾਰ ਰਵਨੀਤ ਸਿੰਘ ਬਿੱਟੂ ਦੀ ਗੱਲ ਆ। ਉਹਨਾਂ ਨੇ ਪੱਗ, ਨਕਲੀ ਪੱਗ ਵਾਲਾ ਕੋਈ ਹੋਵੇ ਤਾਂ ਉਹਨੂੰ ਵੀ ਮੋਦੀ ਜੱਫੀ ਪਾ ਲੈਂਦਾ। ਉਹਨੇ ਬੈਂਸ ਨਾਲ ਕੀ ਗੱਲਾਂ ਕੀਤੀਆਂ, ਬੈਂਸ ਨੇ ਉਹਨੂੰ ਕੀ ਕਿਹਾ, ਇਸ ਗੱਲ ਤੇ ਆਪਾਂ ਬਾਅਦ ਚ ਆਉਣਾ। ਪਰ ਸਭ ਤੋਂ ਪਹਿਲੀ ਜਿਹੜੀ ਗੱਲ ਆ ਉਹ ਇਹ ਆ ਬਈ ਪੱਗ ਕਦੇ ਨਕਲੀ ਹੋ ਸਕਦੀ ਆ? ਦਸਤਾਰ ਸਾਨੂੰ ਦਸਵੇਂ ਪਾਤਸ਼ਾਹ ਦੀ ਦਿੱਤੀ ਹੋਈ ਆ, ਇਹ ਨਕਲੀ ਨਹੀਂ ਹੈ। ਦਸਤਾਰ ਆ ਜਿਹੜੀ ਸਾਡੀ, ਇਹ ਨਕਲੀ ਨਹੀਂ ਹੈ। ਦਸਤਾਰ ਕਦੇ ਨਕਲੀ ਨਹੀਂ ਹੋ ਸਕਦੀ। ਦਸਤਾਰ 'ਚ ਫਸਿਆ ਹੋਇਆ ਸਿਰ ਨਕਲੀ ਆ। ਬਿੱਟੂ ਨਕਲੀ ਸਰਦਾਰ ਆ ਔਰ ਦੂਜਾ ਨਕਲੀ ਆ ਕੌਣ ਆ? ਰਾਜਾ ਵੜਿੰਗ। ਕਿਉਂਕਿ ਇਹ ਦੋਨੋਂ ਹੀ ਕਾਂਗਰਸੀਏ ਨੇ। ਇੱਕ ਆ ਦੋ ਕੁ ਮਹੀਨੇ ਪੁਰਾਣਾ ਕਾਂਗਰਸੀ ਆ, ਇਹ ਰਾਜਾ ਵੜਿੰਗ ਬਾਹਰੋਂ ਆਇਆ ਹੋਇਆ ਕਾਂਗਰਸੀ ਆ। ਇਹਨਾਂ ਦੀ ਰਵਾਇਤ ਆ ਕਾਂਗਰਸ ਪਾਰਟੀ ਦੀ ਨਕਲੀ ਗੱਲਾਂ ਕਰਨੀਆਂ। ਦਸਤਾਰ ਦੀ ਗੱਲ ਤੇ, ਦਸਤਾਰ ਦੇ ਬਿਆਨ ਤੇ ਮਾਫੀ ਮੰਗੇ ਰਵਨੀਤ ਬਿੱਟੂ, ਜਾਂ ਸਾਨੂੰ ਇਹ ਦੱਸੇ ਬਈ ਉਹ ਅਸਲੀ ਸਰਦਾਰ ਆ, ਉਹਦੀ ਪੱਗ ਅਸਲੀ ਆ, ਉਹਦਾ ਸਿਰ ਪੱਗ ਅਸਲੀ ਆ, ਸਿਰ ਜਿਹੜਾ ਉਹਦਾ ਵਿੱਚ ਫਸਿਆ ਹੋਇਆ ਰੋਡਾ, ਉਹ ਲੋਕਾਂ ਨੂੰ ਗੁੰਮਰਾਹ ਕਰਨ ਲਈ ਦਸਤਾਰ ਬੰਨ੍ਹਦਾ। ਇਹੀ ਹਾਲ ਆ ਜਿਹੜਾ ਉਹ ਰਾਜੇ ਵੜਿੰਗ ਦਾ, ਉਹਦਾ ਵੀ ਸਿਰ ਨਕਲੀ ਆ। ਇਹ ਦੋਨੋਂ ਹੀ ਨਕਲੀਏ ਨੇ। ਤੇ ਤੀਜੀ ਗੱਲ ਆ, ਜਿਹੜੀ ਆਡੀਓ ਬੈਂਸ ਨੇ ਲੀਕ ਕੀਤੀ ਹੈ, ਜਿਹੜੀ ਬੈਂਸ ਨੇ ਲੀਕ ਕੀਤੀ ਆ, ਉੱਥੋਂ ਤਾਂ ਇਹ ਪਤਾ ਲੱਗਦਾ ਵੀ ਬੈਂਸ ਦੀ ਆਪ ਦੀ ਫਿਤਰਤ ਕੀ ਆ। ਕਿਸੇ ਦੀ ਕੌਨਫੀਡੈਂਸ਼ੀਅਲ ਗੱਲ ਲੀਕ ਕਰਨ ਵਾਲਾ ਕੌਣ ਹੁੰਦਾ, ਕੀ ਹੁੰਦਾ, ਉਹ ਤੁਸੀਂ ਅੰਦਾਜ਼ਾ ਲਾਓ। ਜਿਹੜਾ ਇਹ ਬਿੱਟੂ ਆ, ਇਹ ਕਿਸੇ ਦਾ ਵੀ ਨਹੀਂ। ਜਿਹੜੀ ਪਾਰਟੀ ਨੂੰ ਛੱਡ ਕੇ ਆਇਆ ਨਾ ਉਹਦਾ, ਤੇ ਜਿਹੜੀ ਪਾਰਟੀ ਚ ਆਇਆ ਨਾ ਉਹਦਾ। ਇਹੋ ਜਿਹੇ ਜਿਹੜੇ ਭਰੋਸਾ ਜਿਨ੍ਹਾਂ ਦਾ ਕੀਤਾ ਨਹੀਂ ਜਾ ਸਕਦਾ, ਇਹੋ ਜਿਹੇ ਕੈਂਡੀਡੇਟਾਂ ਦੀ ਲੁਧਿਆਣੇ ਨੂੰ ਲੋੜ ਨਹੀਂ ਹੈ। ਤੀਸਰੀ ਗੱਲ ਮੈਂ ਤੁਹਾਡੇ ਨਾਲ ਇਹ ਕਰਨੀ ਆ, ਆਮ ਆਦਮੀ ਪਾਰਟੀ ਤੇ ਕਾਂਗਰਸ ਇਹ ਰਲਿਆ ਮਿਲਿਆ ਮੈਚ ਖੇਡ ਰਹੇ ਆ। ਤੁਸੀਂ ਸਭ ਨੇ ਉਹ ਵੀਡੀਓ ਦੇਖੀ ਹੋਊਗੀ ਜਿਹਦੇ 'ਚ ਇੱਕ ਹੀ ਦਿਨ ਅੰਮ੍ਰਿਤਾ ਵੜਿੰਗ ਤੇ ਮਗਰੋਂ ਪੱਪੀ ਪ੍ਰਾਸ਼ਰ, ਅਸ਼ੋਕ ਪੱਪੀ ਪ੍ਰਾਸ਼ਰ ਜਿਹੜੇ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੋਹਾਂ ਨਾਲ ਸੇਮ ਬੰਦੇ। ਇਹ ਇਹਦੇ ਤੋਂ ਦੋ ਗੱਲਾਂ ਸਾਫ਼ ਹੁੰਦੀਆਂ ਨੇ ਕੀ, ਇੱਕ ਤਾਂ ਇਹ ਰਲੇ ਹੋਏ ਨੇ, ਇਹ ਇਕੱਠੇ ਨੇ, ਇਹਨਾਂ ਨੂੰ ਜਿਹਨੂੰ ਮਰਜ਼ੀ ਵੋਟ ਪਾਓ ਰਾਹੁਲ ਗਾਂਧੀ ਨੂੰ ਜਾਊਗੀ, ਜਿਹਨੂੰ ਮਰਜ਼ੀ ਪਾ ਲਿਓ, ਇੰਡੀਆ ਗਠਬੰਧਨ ਦਾ ਹਿੱਸਾ ਨੇ ਨਾ, ਜਿਹਨੂੰ ਮਰਜ਼ੀ ਵੋਟ ਪਾ ਲਿਓ ਰਾਹੁਲ ਗਾਂਧੀ ਨੂੰ ਜਾਊਗੀ। ਸੇਮ ਬੰਦੇ। ਦੂਜਾ ਗੱਲ ਇਹ ਆ, ਉਹ ਸੇਮ ਇਸ ਲਈ ਵੀ ਆ ਕਿਉਂਕਿ ਇਹਨਾਂ ਕੋਲ ਆਪਦੇ ਬੰਦੇ ਹੈ ਨਹੀਂ, ਵਰਕਰ ਹੈ ਨਹੀਂ, ਇਹ ਪੇਡ ਆਦਮੀ ਖੜੇ ਕਰਦੇ ਆ, ਰਲ ਕੇ ਇਲੈਕਸ਼ਨ ਲੜ ਰਹੇ ਆ, ਪੇਡ ਆਦਮੀ ਖੜੇ ਕਰਦੇ ਆ। ਤੇ ਪਹਿਲਾਂ ਉਹ ਇੱਕ ਕੈਂਡੀਡੇਟ ਨਾਲ, ਫਿਰ ਉਹੀ ਬੰਦੇ ਦੂਜੇ ਕੈਂਡੀਡੇਟ ਨਾਲ। ਸਾਰਿਆਂ ਨੇ ਉਹ ਵੀਡੀਓ ਦੇਖੀ ਹੋਣੀ ਆ, ਜੇ ਨਹੀਂ ਹੈ ਦੇਖੀ ਤਾਂ ਮੈਂ ਮੇਰੇ ਤੋਂ ਲੈ ਜਿਓ, ਮੇਰੇ ਕੋਲ।
ਸੋ ਇਸ ਕਿਸਮ ਦੀਆਂ ਜਿਹੜੀਆਂ ਗੱਲਾਂ ਨੇ ਲੁਧਿਆਣੇ ਸ਼ਹਿਰ ਦੇ ਜਿਹੜੇ ਕੈਂਡੀਡੇਟ ਨੇ ਉਹ ਕਰ ਰਹੇ ਨੇ। ਜਿਹੜੇ ਲੋਕ ਨੇ ਅਕਾਲੀ ਦਲ ਆ, ਅਸੀਂ ਸਵਾਲ ਕਰਦੇ ਹਾਂ ਵੀ ਐਡੀ ਬੇਗੈਰਤੀ, ਰਾਜੇ ਵੜਿੰਗ ਨੇ ਬਲਾਤਕਾਰੀ ਰਲਾ ਲਿਆ, ਉਹ ਬਲਾਤਕਾਰੀ ਨੇ ਇੱਕ ਪਲਟੂ ਰਾਮ ਦੀ ਵੀਡੀਓ ਜਨਤਕ ਕਰਤੀ ਉਹਦਾ ਭਰੋਸਾ ਤੋੜ ਕੇ, ਤੇ ਉਹ ਪਲਟੂ ਰਾਮ ਜਿਹੜੀ ਪਾਰਟੀ 'ਚ ਗਿਆ ਉਹਨੂੰ ਵੀ ਮਾਫ ਨਹੀਂ ਕਰ ਰਿਹਾ। ਜਿਸ ਆਦਮੀਆਂ ਦੇ ਜਿਨ੍ਹਾਂ ਦੇ ਕਿਰਦਾਰ ਇਹੋ ਜਿਹੇ ਨੇ, ਉਹਨਾਂ ਤੋਂ ਲੁਧਿਆਣਾ ਕੀ ਭਲਾ ਭਾਲਦਾ? ਇਹ ਗੱਲਾਂ ਅਸੀਂ ਕਹਿਣਾ ਚਾਹੁੰਦੇ ਹਾਂ। ਸਾਡੇ ਕੈਂਡੀਡੇਟ ਸਰਦਾਰ ਰਣਜੀਤ ਸਿੰਘ ਢਿੱਲੋਂ ਨੇ ਜਿਹੜੇ, ਉਹਨਾਂ ਦੀ ਇਮਾਨਦਾਰੀ, ਉਹਨਾਂ ਦੀ ਦਿਆਨਤਦਾਰੀ, ਉਹ ਕਿਸੇ ਵੀ ਘਰ 'ਚ ਜਾ ਸਕਦੇ ਆ। ਆ ਜਿਹੜਾ ਬੈਂਸ ਆ, ਇਹਨੂੰ ਤਾਂ ਬੰਦਾ ਘਰ ਵੜਨ ਲੱਗਿਆ ਸੋਚਦਾ, ਜਿਹੜਾ ਜਿਹਾ ਜਿਹਾ ਇਹਦੇ ਤੇ ਜੁਰਮ ਲੱਗਿਆ, ਘਰ ਜਾ ਕੇ ਵੜਦਾ ਨਹੀਂ। ਸਾਡਾ ਜਿਹੜਾ ਕੈਂਡੀਡੇਟ ਆ, ਇੱਜ਼ਤ ਦਾ ਭਾਈਵਾਲ ਆ, ਸਾਂਝੀਵਾਲ ਆ, ਉਹਨੂੰ ਲੁਧਿਆਣਾ ਆਪਦਾ ਭਰਾ, ਆਪਦਾ ਪਿਓ ਮੰਨ ਕੇ ਧੀਆਂ ਭੈਣਾਂ ਉਹਦੇ ਨਾਲ ਜਦੋਂ ਮਰਜ਼ੀ, ਮਾਤਾਵਾਂ ਜਦੋਂ ਮਰਜ਼ੀ ਕਿਸੇ ਵੀ ਘਰ ਚੋਂ ਜਾ ਸਕਦਾ। ਇਹ ਜਿਹੜੇ ਤਿੰਨ ਲੀਡਰ ਨੇ, ਇਹਨਾਂ ਨੇ ਤਾਂ ਆਪਦੀ ਹੋਂਦ ਖੋਹ ਲਈ। ਇਸ ਲਈ ਇਹ ਜਿਹੜੀਆਂ ਦੋਨੋਂ ਗੱਲਾਂ ਨੇ, ਸਭ ਤੋਂ ਵੱਡਾ ਮੁੱਦਾ ਅੱਜ ਹੈਗਾ ਪੱਗ ਦਾ। ਪੱਗ ਨਕਲੀ ਨਹੀਂ ਹੋ ਸਕਦੀ। ਪੱਗ 'ਚ ਫਸਾਇਆ ਹੋਇਆ ਸਿਰ ਰਾਜੇ ਦਾ ਵੀ ਨਕਲੀ ਆ ਤੇ ਬਿੱਟੂ ਦਾ ਵੀ ਨਕਲੀ ਹੈ। ਸੋ ਅੱਜ ਇਹ ਮੁੱਦੇ, ਇਹ ਜਵਾਬ ਲੋਕ ਉਹਨਾਂ ਤੋਂ ਮੰਗਦੇ ਆ ਬਈ ਜੇ ਦੋਨੋਂ ਹੀ ਲੀਡਰ, ਮੈਂ ਚੈਲੰਜ ਕਰਦਾ, ਪੱਗ ਦੇ ਥੱਲੇ ਵਾਲ ਦਿਖਾ ਦੇਣ, ਅਸੀਂ ਇਹਨਾਂ ਨੂੰ ਅਸਲੀ ਮੰਨ ਲਾਂਗੇ। ਤੁਹਾਡੇ ਮਾਧਿਅਮ ਨਾਲ ਮੈਂ ਕਹਿਣਾ ਚਾਹੁੰਦਾ, ਥੱਲੇ ਵਾਲ ਇੱਕ ਨਹੀਂ, ਲੋਕਾਂ ਨੂੰ ਗੁੰਮਰਾਹ ਕਰਨ ਲਈ ਪੱਗ ਬੰਨ੍ਹਦੇ ਨੇ ਔਰ ਫਿਰ ਕਹਿੰਦੇ ਆ ਪੱਗ ਨਕਲੀ ਆ। ਮੇਰੇ ਕਹਿਣ ਤੋਂ ਭਾਵ ਆ, ਦਸਤਾਰ ਸਾਨੂੰ ਦਸਵੇਂ ਪਾਤਸ਼ਾਹ ਨੇ ਬਖਸ਼ੀ ਆ, ਉਹ ਕਦੇ ਨਕਲੀ ਨਹੀਂ ਹੋ ਸਕਦੀ। ਔਰ ਜਿਹੜੇ ਦੂਜੇ ਧਰਮਾਂ ਦੇ ਲੋਕ ਵੀ ਜੇ ਦਸਤਾਰ ਬੰਨ੍ਹਦੇ ਆ ਤਾਂ ਉਹ ਵੀ ਨਕਲੀ ਨਹੀਂ ਹੈ, ਉਹਨਾਂ ਨੂੰ ਵੀ ਉਹਨਾਂ ਦੇ ਗੁਰੂਆਂ ਨੇ, ਪੈਗੰਬਰਾਂ ਨੇ ਦਿੱਤੀ ਹੋਈ ਹੈ। ਇਸ ਲਈ ਦਸਤਾਰ ਦੀ ਗੱਲ ਤੇ ਆਪਦੀ ਮਾਫੀ ਮੰਗੇ ਔਰ ਦਰੁਸਤ ਕਰੇ ਆਪਦੇ ਆਪ ਨੂੰ, ਨਹੀਂ ਤਾਂ ਆਪਦਾ ਸਿਰ ਆ ਜਿਹੜਾ ਨਕਲੀ ਸਿਰ, ਉਹ ਜਨਤਾ ਨੂੰ ਦਿਖਾ ਦੇਵੇ ਵੀ ਮੇਰੇ ਸਿਰ ਤੇ ਵਾਲ ਨੇ ਤੇ ਮੈਂ ਅਸਲੀ ਹਾਂ। ਅਕਾਲੀ ਦਲ ਦੇ ਉਹ ਮੁਖੀ ਨੇ, ਪੂਰਾ ਅਕਾਲੀ ਦਲ ਦਾ ਪਰਿਵਾਰ ਉਹਨਾਂ ਦਾ ਪਰਿਵਾਰ ਆ। ਤੂੰ ਆਪਣੇ ਪਰਿਵਾਰ ਦੀ ਗੱਲ ਕਰ, ਤੂੰ ਨਾ ਇਧਰ ਉਧਰ ਕੀ ਬਾਤ ਕਰ, ਤੂੰ ਇਹ ਬਤਾ ਕਿ ਕਾਰਵਾਂ ਕਿਉਂ ਲੁਟਾ। ਇੱਧਰ ਉਧਰਲੀਆਂ ਗੱਲਾਂ ਛੱਡੋ, ਇਹ ਦੱਸੋ ਚਾਲੀ ਹਜ਼ਾਰ ਕਰੋੜ ਰੇਤੇ ਦਾ ਕਿੱਥੇ ਗਿਆ? ਇਹ ਵਿਸ਼ਾ ਜਿਹੜਾ ਤੁਸੀਂ ਮੈਨੂੰ ਪੁੱਛਿਆ, ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਜਿਹੜੇ ਲੋਕ ਨੇ ਉਹ ਪੁੱਛਦੇ ਨੇ ਵੀ ਚਾਲੀ ਹਜ਼ਾਰ ਕਰੋੜ ਰੇਤੇ ਦਾ ਕਿੱਥੇ ਗਿਆ? ਜਿਹੜਾ ਐਕਸਾਈਜ਼ ਪਾਲਿਸੀ 'ਚ ਡੀਲਿਸਟ ਹੋਈ ਹੋਈ ਕੰਪਨੀ, ਦਿੱਲੀ ਦੇ ਸ਼ਰਾਬ ਘੁਟਾਲੇ 'ਚ ਨਾਮਜ਼ਦ ਹੋਈ ਹੋਈ ਕੰਪਨੀ, ਉਹਨੂੰ ਪੰਜਾਬ 'ਚ ਉਹੀ ਮੋਨੋਪੋਲੀ ਬਣਾ ਕੇ ਬਾਰਾਂ ਪਰਸੈਂਟ ਰੁਪਈਆ ਪੰਜਾਬ ਦੇ ਟੈਕਸ ਪੇਅਰਸ ਦਾ ਉਹਨੂੰ ਦਿੱਤਾ ਜਾ ਰਿਹਾ, ਉਹਦੀ ਗੱਲ ਕਰਨ। ਸੋ ਹੋਰ ਕਿਸੇ
ਸਿੱਖ ਸੰਘਰਸ਼ ਦੇ ਵਿੱਚ ਜਿਨ੍ਹਾਂ ਨੇ ਜਾਨਾਂ ਦਿੱਤੀਆਂ ਨੇ, ਕੁਰਬਾਨੀਆਂ ਦਿੱਤੀਆਂ, ਅਕਾਲੀ ਦਲ ਉਹਨਾਂ ਦੀ ਹਮਾਇਤ ਕਰਦਾ ਕਿ ਨਹੀਂ?
ਅਕਾਲੀ ਦਲ ਉਹਨਾਂ ਦਾ ਬਹੁਤ ਸਤਿਕਾਰ ਕਰਦਾ, ਹਮਾਇਤ ਕਰਨ ਦੀ ਗੱਲ ਹੀ ਨਹੀਂ।
ਜੇ ਸਤਿਕਾਰ ਨਹੀਂ, ਦੇਖੋ, ਜੇ ਸਤਿਕਾਰ ਜੇ ਸਤਿਕਾਰ ਜੇ ਦੇਖੋ, ਜੇ ਸਤਿਕਾਰ ਕਰਦੇ ਹੋ ਫਿਰ ਤੁਸੀਂ ਬੀਬੀ ਪਰਮਜੀਤ ਕੌਰ ਖਾਲੜਾ ਦੇ ਅਗੇਂਸਟ ਬੀਬੀ ਜਗੀਰ ਕੌਰ ਕਿਉਂ ਖੜੀ ਕੀਤੀ ਸੀ ਪਿਛਲੀਆਂ ਚੋਣਾਂ 'ਚ ਪਾਰਲੀਮੈਂਟ?
ਉਹ ਸਾਡੇ ਸ਼ਹੀਦ ਨੇ, ਅਸੀਂ ਉਹਨਾਂ ਦਾ ਸਤਿਕਾਰ ਕਿਵੇਂ ਨਹੀਂ ਕਰਾਂਗੇ? ਕਦੋਂ? ਦੇਖੋ, ਜਿਹੜੀ ਹਰ ਚੋਣ ਦੀ ਨਾ, ਹਰ ਚੋਣ ਦੀ ਇੱਕ ਰੂਪਰੇਖਾ ਹੁੰਦੀ ਹੈ, ਹਰ ਚੋਣ ਦੇ ਸਮੀਕਰਨ ਹੁੰਦੇ ਨੇ। ਚੋਣ ਇੱਕ ਜਮਹੂਰੀ ਹੱਕ ਆ, ਡੈਮੋਕ੍ਰੈਟਿਕ ਲੜਾਈ ਆ, ਉਹਦੇ 'ਚ ਹਰ ਬੰਦੇ ਨੂੰ ਅਧਿਕਾਰ ਆ ਆਪਦੇ ਲਈ ਵੋਟ ਮੰਗਣ ਦਾ।
ਨਹੀਂ, ਪਰ ਉਹ ਪਰਮਜੀਤ ਕੌਰ
ਇਹਦੇ 'ਚ ਸਪੋਰਟ ਜਾਂ ਨਾ ਸਪੋਰਟ ਜਾਂ ਸ਼ਹੀਦਾਂ ਦੀ ਕੋਈ ਗੱਲ ਹੀ ਹੈ ਨਹੀਂ।
ਨਹੀਂ, ਜਸਵੰਤ ਸਿੰਘ ਖਾਲੜਾ ਦੀ ਕੁਰਬਾਨੀ ਤੁਹਾਨੂੰ ਪਤਾ, ਉਹ ਉਹ ਪਰਮਜੀਤ ਬੀਬੀ ਪਰਮਜੀਤ ਕੌਰ ਇਹ ਕਹਿੰਦੀ ਵੀ ਜੇ ਇਹਨਾਂ ਨੇ ਜਗੀਰ ਕੌਰ ਨੂੰ ਨਾ ਖੜਾ ਕੀਤਾ ਹੁੰਦਾ ਤਾਂ ਸਾਡੀ ਜਿੱਤ ਹੋ ਜਾਣੀ ਸੀ।
ਇਹ ਤਾਂ ਦੇਖੋ, ਮੈਂ ਹਾਂ ਕੁਰਬਾਨੀ ਅਸੀਂ ਮੰਨਦੇ ਹਾਂ ਉਹਨਾਂ ਨੂੰ। ਹੂੰ
ਹੁਣ ਨਾ ਉਹ ਆਪ ਜਿੱਤੀ, ਨਾ ਮੈਨੂੰ ਜਿੱਤਣ ਦਿੱਤਾ।
ਇਹ ਗੱਲ ਜੇ ਦੀ ਆ, ਜੇ ਆ ਜਿਹੜੀ ਉਹ ਨਹੀਂ ਕਿਸੇ ਨੇ ਵਿਆਹੀ। ਜੇ ਐ ਨਾ ਹੁੰਦਾ ਤਾਂ ਐ ਹੁੰਦਾ, ਜੇ ਐ ਨਾ ਹੁੰਦਾ ਤਾਂ ਐ ਹੁੰਦਾ, ਉਹ ਜੇ ਦੀਆਂ ਗੱਲਾਂ ਨੇ।
ਤੇ ਸਰ, ਖਡੂਰ ਸਾਹਿਬ ਨੂੰ ਦੇਖ ਕੇ ਕੀ ਕਹਿੰਦੇ ਤੁਸੀਂ? ਖਡੂਰ ਸਾਹਿਬ ਵੀ ਤਾਂ ਅੰਮ੍ਰਿਤਪਾਲ ਲੜ ਰਹੇ ਨੇ ਖਡੂਰ ਸਾਹਿਬ ਤੋਂ।
ਹਾਂਜੀ ਹਾਂ, ਉੱਥੇ ਜਮਹੂਰੀ ਹੱਕ ਆ ਵੋਟ ਮੰਗਣ ਦਾ ਹਰੇਕ ਦਾ। ਅੰਮ੍ਰਿਤਪਾਲ ਜੀ, ਇੱਕ ਮਿੰਟ, ਅਸੀਂ ਅਸੀਂ ਇੱਕ ਪਾਰਟੀ ਆ,
ਤੁਸੀਂ ਆਪਣਾ ਕੈਂਡੀਡੇਟ ਵੀ ਖੜਾ ਕੀਤਾ।
ਕੈਂਡੀਡੇਟ ਖੜਾ ਕਰਨਾ ਸਾਡਾ ਅਧਿਕਾਰ ਆ। ਜਿੱਥੇ ਉਹਨਾਂ ਨੂੰ ਲੋੜ ਸੀ ਅੰਮ੍ਰਿਤਪਾਲ ਜੀ ਨੂੰ, ਇੱਕ ਮੈਂ ਤੁਹਾਨੂੰ ਹੁਣ ਪੁੱਛ ਗੱਲ ਦੱਸਣ ਲੱਗ ਗਿਆ, ਜਿੱਥੇ ਸਪੋਰਟ ਦੀ ਲੋੜ ਆ, ਜਿੱਥੇ ਮੰਨਣ ਦੀ ਲੋੜ ਆ, ਜਿੱਥੇ ਇਹ ਦਿਖਾਉਣ ਦੀ ਲੋੜ ਆ ਬਈ ਅਸੀਂ ਉਹਨਾਂ ਨੂੰ ਸਪੋਰਟ ਕਰਦੇ ਆ, ਅੰਮ੍ਰਿਤਪਾਲ ਜੀ ਦੀ ਵਾਈਫ ਨੂੰ ਈਡੀ ਨੇ ਫਲਾਈਟ ਨਹੀਂ ਸੀ ਲੈਣ ਦਿੱਤੀ ਅੰਮ੍ਰਿਤਸਰ ਇਹ ਹਵਾਈ ਅੱਡੇ ਤੋਂ। ਅਸੀਂ ਉਹਨਾਂ ਦੀ ਸਪੋਰਟ ਕੀਤੀ ਕਿ ਨਹੀਂ ਕੀਤੀ, ਇਹ ਦੱਸੋ। ਇਲੈਕਸ਼ਨ ਨੂੰ ਤੁਸੀਂ ਸਪੋਰਟ ਨਾਲ ਨਾ ਨਾ ਜੋੜੋ, ਮਨ ਨਾਲ ਮੰਨਦੇ ਹੋ ਕਿ ਨਹੀਂ ਮੰਨਦੇ।
ਨਹੀਂ, ਤੁਸੀਂ ਆਰੋਪ ਲਾ ਰਹੇ ਹੋ ਆਰਐਸਐਸ ਦੇ ਬੰਦੇ ਨੇ ਉਹ।
ਕੀ
ਅਕਾਲੀ ਦਲ ਆਰੋਪ ਲਾ ਰਿਹਾ ਕਿ ਉਹ ਆਰਐਸਐਸ ਦੇ ਬੰਦੇ ਨੇ।
ਕੀ ਮੈਂ ਇਹ ਆਰੋਪ ਨਹੀਂ ਲਾ ਰਿਹਾ। ਮੈਂ ਅੰਮ੍ਰਿਤਪਾਲ ਜੀ ਆਰਐਸਐਸ ਦੇ ਬੰਦੇ ਨੇ, ਇਹ ਆਰੋਪ ਮੈਂ ਨਹੀਂ ਲਾ ਰਿਹਾ।
ਪਰ ਜਦੋਂ ਦੋ ਬੰਦੇ ਖੜ ਜਾਂਦੇ ਆ ਵੋਟਾਂ।
ਹੱਕ ਦਿੰਦਾ। ਅੰਮ੍ਰਿਤਪਾਲ ਜੀ ਨੇ ਆਪ ਦੇ ਲਈ ਵੋਟਾਂ ਮੰਗਣੀਆਂ ਨੇ, ਆਪ ਉਹਨਾਂ ਦੇ ਆਪ ਦੇ ਏਜੰਡੇ ਨੇ, ਆਪ ਦੇ ਮੁੱਦੇ ਨੇ। ਸਾਡੀ ਪਾਰਟੀ ਦੀਆਂ ਮੰਗਾਂ ਸਾਡੀਆਂ ਨੇ, ਮੁੱਦੇ ਸਾਡੇ ਨੇ, ਸਾਡੇ ਕੈਂਡੀਡੇਟ ਨੇ ਸਾਡੇ ਮੁੱਦਿਆਂ ਤੇ ਸਾਡੀ ਪਾਰਟੀ ਦੇ ਪ੍ਰੋਗਰਾਮ ਤੇ ਵੋਟ ਮੰਗਣੀ।
ਪਰ ਸਿਮਰਨਜੀਤ ਸਿੰਘ ਮਾਨ ਨੇ ਆਪਣਾ ਕੈਂਡੀਡੇਟ ਬਿਠਾਤਾ। ਉਹਨਾਂ ਦੇ।
ਬਿਠਾ ਸਕਦੇ ਆ ਉਹ ਐਜ਼ ਅ ਪਾਰਟੀ ਪ੍ਰਧਾਨ ਕਿਸੇ ਵੀ ਕੈਂਡੀਡੇਟ ਨੂੰ ਖੜਾ ਕਰ ਸਕਦੇ ਆ, ਕਿਸੇ ਵੀ ਕੈਂਡੀਡੇਟ ਨੂੰ ਬਿਠਾ ਸਕਦੇ ਆ। ਉਹ ਉਹਨਾਂ ਦਾ ਅਧਿਕਾਰ ਆ, ਉਹ ਆਪਦੇ ਅਧਿਕਾਰ ਖੇਤਰ 'ਚ ਕੰਮ ਕਰ ਰਹੇ ਸੀ, ਚੰਗਾ ਕੀਤਾ ਬਿਠਾ ਲਿਆ, ਠੀਕ ਆ। ਉਹਨਾਂ ਨੂੰ ਲੱਗਿਆ ਬਈ ਮੈਂ ਇਹਨਾਂ ਦੇ ਖਿਲਾਫ ਇਹ ਕੈਂਡੀਡੇਟ ਨਹੀਂ ਦੇਣਾ, ਉਹਨਾਂ ਨੇ ਬਿਠਾ ਲਿਆ, ਠੀਕ ਆ। ਸਾਡਾ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ, ਕਿਉਂਕਿ ਉਹ ਸਾਡੇ ਪ੍ਰੈਰੋਗੇਟਿਵ ਤੋਂ ਹੀ ਬਾਹਰ ਦੀ ਗੱਲ ਆ, ਉਹ ਉਹਨਾਂ ਦੀ ਪਾਰਟੀ ਦੀ ਗੱਲ ਆ।
ਡਾਕਟਰ ਜੀ, ਤੁਸੀਂ ਕਿਹਾ ਸੀ ਪੰਜ ਸਾਡੀਆਂ ਸ਼ਰਤਾਂ ਜੇ ਕਦੇ ਬੀਜੇਪੀ ਮੰਨਦੀ ਆ ਤਾਂ ਅਸੀਂ ਸਮਰਥਨ ਦੇਣ ਨੂੰ ਤਿਆਰ ਹਾਂ, ਤੇ ਫਿਰ ਇੰਡੀਆ ਗਠਬੰਧਨ ਨੂੰ ਨਹੀਂ ਦਿੰਦੇ ਹੈਗੇ।
ਹਾਂਜੀ ਹਾਂਜੀ ਨਾ, ਨਹੀਂ ਦਿੰਦੇ, ਕਿਉਂਕਿ ਉਹਨਾਂ ਨਾਲ ਸਾਡਾ ਵਿਚਾਰਕ ਮਤਭੇਦ ਆ ਕਾਂਗਰਸ ਨਾਲ। ਬੀਜੇਪੀ ਨਾਲ ਸਾਡਾ, ਅਸੀਂ ਉਹਨਾਂ ਨਾਲ ਕੰਮ ਕੀਤਾ ਇੰਨਾ ਲੰਬਾ ਸਮਾਂ, ਵੀਹ ਸਾਲ ਇਕੱਠੇ ਰਹੇ ਹਾਂ।
ਕਿਸਾਨ ਕਿਸਾਨੀ ਦੇ ਅੰਦੋਲਨ ਵਿੱਚ ਵੀ ਬਹੁਤ ਕੁਝ ਹੋਇਆ, ਤੁਸੀਂ ਇਹਨਾਂ ਦਾ ਫਿਰ ਵੀ ਸਮਰਥਨ ਕਰਨ ਨੂੰ ਨਾਲ ਕਿਸਾਨੀ ਅੰਦੋਲਨ ਵਿੱਚ ਕਿੰਨਾ ਕੁ?
ਕੀ ਕਿਸਾਨੀ ਅੰਦੋਲਨ 'ਚ ਜੋ ਜੋ ਕੁਰਬਾਨੀ ਅਕਾਲੀ ਦਲ ਨੇ ਕੀਤੀ ਆ, ਜਦੋਂ ਕਿਸਾਨੀ ਅੰਦੋਲਨ ਨੂੰ ਲੋੜ ਸੀ ਅਸੀਂ ਕੁਰਬਾਨੀ ਕੀਤੀ। ਅੱਜ ਕਿਸਾਨੀ ਕਿਸਾਨੀ ਦੀਆਂ ਮੰਗਾਂ ਕਰਕੇ ਅਸੀਂ ਸਮਝੌਤਾ ਨਹੀਂ ਕੀਤਾ ਉਹਨਾਂ ਨਾਲ, ਜਦ ਕਿ ਇਹ ਗੱਲ ਹਰ ਬੰਦਾ ਜਾਣਦਾ, ਜੇ ਅਸੀਂ ਸਮਝੌਤਾ ਕਰਦੇ, ਉਹਨਾਂ ਦੇ ਪ੍ਰਧਾਨ ਦਾ ਬਿਆਨ ਸੀ ਪਰਸੋਂ ਕਿ ਜੇ ਅਕਾਲੀ ਦਲ ਤੇ ਬੀਜੇਪੀ ਇਕੱਠੇ ਲੜਦੇ ਗਿਆਰਾਂ ਸੀਟਾਂ ਜਿੱਤਦੇ, ਤੇ ਅਸੀਂ ਤਾਂ ਆਪਦੀਆਂ ਸੀਟਾਂ ਦੀ ਪਰਵਾਹ ਨਹੀਂ ਮੰਨੀ, ਅਸੀਂ ਆਪਦੇ ਕਿਸਾਨ ਨਾਲ ਖੜੇ ਹਾਂ। ਇਸ ਲਈ ਇਹ ਤੁਹਾਡਾ ਸਵਾਲ ਗਲਤ ਆ।